ਫਾਸਟ food ਤੋਂ ਹੁਣ ਜ਼ਰਾ ਬਚ ਕੇ, ਮੁੜ ਨਹੀਂ ਮਿਲਣੀ ਤੁਹਾਨੂੰ ਕਦੇ ਵੀ ਇਹ ਸਿਹਤ। ਸਿਹਤ ਮਹਿਕਮੇ ਦੇ ਵੱਲੋਂ ਜਾਰੀ ਕੀਤੀ ਗਈ ਸਖਤ ਐਡਵਾਈਜ਼ਰੀ। ਅੱਜ ਦੇ ਸਮੇਂ ਦੇ ਵਿੱਚ ਜਿੰਨਾ ਮਹੱਤਵ ਸਾਨੂੰ ਆਪਣੀ ਸਿਹਤ ਨੂੰ ਦੇਣਾ ਚਾਹੀਦਾ ਹੈ, ਓਨਾ ਮਹੱਤਵ ਅਸੀਂ ਫਾਸਟ food ਨੂੰ ਦੇ ਰਹੇ ਹਾਂ। ਜੇਕਰ ਘਰ 'ਚ ਸਾਨੂੰ ਖਾਣਾ ਪਸੰਦ ਨਹੀਂ ਆਇਆ ਤਾਂ ਅਸੀਂ ਬਾਹਰੋਂ ਜਾ ਕੇ ਕੁਲਚੇ, ਬਰਗਰ, ਨਿਊਡਲ, ਪੀਜ਼ਾ ਇੱਦਾਂ ਦੀਆਂ ਜਿਹੜੀਆਂ ਫਾਸਟ food ਵਰਗੀਆਂ ਚੀਜ਼ਾਂ ਅਸੀਂ ਖਾਣਾ ਬਹੁਤ ਪਸੰਦ ਕਰਦੇ ਹਾਂ। ਸ਼ਾਇਦ ਹੀ ਹਫ਼ਤੇ ਦੇ ਵਿੱਚ ਕੋਈ ਅਜਿਹਾ ਸਮਾਂ ਹੋਵੇਗਾ ਜਦੋਂ ਅਸੀਂ ਫਾਸਟ food ਦਾ ਸੇਵਨ ਨਹੀਂ ਕੀਤਾ। ਬਾਕੀ ਸਮੇਂ ਚਾਹੇ ਉਹ ਦੁਪਹਿਰ ਦਾ ਖਾਣਾ ਹੋਵੇ, ਚਾਹੇ ਰਾਤ ਦਾ ਖਾਣਾ ਹੋਵੇ, ਅਸੀਂ ਬਾਹਰੋਂ ਹੀ ਮੰਗਵਾਉਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਫਾਸਟ food ਦੀ ਲਤ ਜਿਹੜੀ ਹੈ ਬਹੁਤ ਬੁਰੇ ਤਰੀਕੇ ਦੇ ਨਾਲ ਲੱਗ ਚੁੱਕੀ ਹੈ। ਪਰ ਕੀ ਤੁਸੀਂ ਜਾਣਦੇ ਹੋ ਫਾਸਟ food ਤੁਹਾਡੀ ਸਿਹਤ ਨੂੰ ਕਿੰਨਾ ਕੁ ਜ਼ਿਆਦਾ ਨੁਕਸਾਨ ਪਹੁੰਚਾ ਰਿਹਾ ਹੈ? ਬਿਲਕੁਲ, ਅਗਰ ਤੁਸੀਂ ਸੋਚੋ ਕਿ ਸ਼ਾਇਦ ਤੁਹਾਨੂੰ ਥੋੜਾ ਨੁਕਸਾਨ ਪਹੁੰਚਾ ਰਿਹਾ ਹੈ, ਸ਼ਾਇਦ ਨਹੀਂ ਪਹੁੰਚਾ ਰਿਹਾ, ਪਰ ਇੱਥੇ ਤੁਸੀਂ ਗਲਤ ਹੋ, ਕਿਉਂਕਿ ਫਾਸਟ food ਜੋ ਮਰਜ਼ੀ ਖਾ ਲਓ, ਚਾਹੇ ਤੁਸੀਂ ਵਧੀਆ ਤੋਂ ਵਧੀਆ ਦੁਕਾਨ ਤੋਂ ਵੀ ਖਾ ਲਓ, ਵੱਡੇ ਰੈਸਟੋਰੈਂਟ ਤੋਂ ਵੀ ਖਾ ਲਓ ਤੁਸੀਂ, ਪਰ ਇਹ ਤੁਹਾਨੂੰ ਇਸ ਕਦਰ ਨੁਕਸਾਨ ਪਹੁੰਚਾ ਰਿਹਾ ਹੈ ਕਿ ਸ਼ਾਇਦ ਆਉਂਦੇ ਕਈ ਸਾਲਾਂ ਤੱਕ ਤੁਹਾਡੀ ਸਿਹਤ ਦੀ ਭਰਪਾਈ ਜਿਹੜੀ ਹੈ ਨਹੀਂ ਹੋ ਸਕੇਗੀ। ਇਹ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਵੇਗਾ ਕਿ ਅੱਜ ਜੋ ਮਹੱਤਵ ਸਿਹਤ ਨੂੰ ਦਿੱਤਾ ਜਾਣਾ ਚਾਹੀਦਾ ਹੈ ਉਹ ਸਵਾਦ ਨੂੰ ਦਿੱਤਾ ਜਾ ਰਿਹਾ ਹੈ, ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਫਾਸਟ food ਖਾਣਾ ਹੀ ਫੈਸ਼ਨ ਬਣ ਗਿਆ ਅਤੇ ਫੈਸ਼ਨ ਮਨੁੱਖ ਜਾਤੀ ਦੇ ਭਵਿੱਖ ਅੱਗੇ ਬਹੁਤ ਵੱਡਾ ਸਵਾਲ ਖੜੇ ਕਰ ਰਿਹਾ ਹੈ। ਇੱਕ ਸਿਵਲ ਸਰਜਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਦੇ ਹੋਏ ਕਿਹਾ ਕਿ ਅੱਜ ਸਾਡੇ ਖਾਣ ਪੀਣ ਦੇ ਵਿੱਚ ਫਾਸਟ food ਜਾਂ ਫਿਰ ਜੰਕ food ਨੇ ਬਹੁਤ ਆਪਣੀ ਜਗ੍ਹਾ ਬਣਾ ਲਈ ਹੈ। ਇੱਥੋਂ ਤੱਕ ਕਿ ਵੱਖ-ਵੱਖ ਮੌਕਿਆਂ ਤੇ ਲਾਏ ਜਾ ਰਹੇ ਲੰਗਰਾਂ ਦੇ ਵਿੱਚ ਵੀ ਫਾਸਟ food ਦੇ ਸਟੋਲ ਲਗਾਏ ਜਾ ਰਹੇ ਹੈ। ਕਈ ਵਾਰ ਲੰਗਰਾਂ ਦੇ ਵਿੱਚ ਵੀ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ, ਜਿਸ ਕਰਕੇ ਵੱਡੀ ਗਿਣਤੀ 'ਚ ਲੋਕਾਂ ਦੇ ਬਿਮਾਰ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਸਿਵਲ ਸਰਜਨ ਨੇ ਦੱਸਿਆ ਕਿ ਜੇ ਅਸੀਂ ਅਜਿਹੇ ਭੋਜਨ ਪਦਾਰਥਾਂ ਦੀ ਬਜਾਏ ਸਾਦੇ ਖਾਣੇ ਨੂੰ ਪਹਿਲ ਦੇਵਾਂਗੇ ਤਾਂ ਸਾਡੀ ਸਿਹਤ ਤੰਦਰੁਸਤ ਰਹਿ ਸਕਦੀ ਹੈ। ਜੰਕ food ਦੇ ਵਿੱਚ ਕੋਈ ਵੀ ਵਿਟਾਮਿਨਸ ਅਤੇ ਪੌਸ਼ਟਿਕ ਤੱਤ ਨਹੀਂ ਬਚਿਆ ਹੁੰਦਾ। ਇਸ ਸੰਬੰਧੀ ਜ਼ਰਾ ਧਿਆਨ ਦਿੱਤਾ ਜਾਵੇ ਤਾਂ ਇਹ ਫਾਸਟ food ਸਾਡੇ ਸਰੀਰ ਦੇ ਲਈ ਫਾਇਦੇਮੰਦ ਨਹੀਂ ਆਖਿਆ ਜਾ ਸਕਦਾ ਅਤੇ ਇਹ ਸਾਡੇ ਸਰੀਰ ਦੇ ਲਈ ਬਹੁਤ ਹੀ ਫਾਸਟ ਤਰੀਕੇ ਦੇ ਨਾਲ ਖਤਰਨਾਕ ਸਾਬਿਤ ਹੋ ਸਕਦਾ ਹੈ। ਉਹਨਾਂ ਆਮ ਲੋਕਾਂ ਨੂੰ ਅਪੀਲ ਕਰਦਿਆਂ ਸਿਵਲ ਸਰਜਨ ਨੇ ਤੰਦਰੁਸਤ ਰਹਿਣ ਦੇ ਲਈ ਅਜਿਹੇ ਭੋਜਨ ਨੂੰ ਬਹੁਤ ਹੀ ਘੱਟ ਪਹਿਲ ਦੇਣ ਦੇ ਲਈ ਕਿਹਾ ਅਤੇ ਇਸ ਨੂੰ ਸਵਾਦ ਸਵਾਦ ਦੇ ਵਿੱਚ ਨਾ ਤਾਂ ਜ਼ਿਆਦਾ ਖਾਣਾ ਚਾਹੀਦਾ ਅਤੇ ਨਾ ਹੀ ਰੋਜ਼ਾਨਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਦਾ ਭੋਜਨ ਹੀ ਖਾਧਾ ਜਾਵੇ। ਉਹਨਾਂ ਲੰਗਰ ਲਗਾਉਣ ਵਾਲਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਲੰਗਰਾਂ ਦੇ ਵਿੱਚ ਵੀ ਫਾਸਟ food ਦਾ ਲੰਗਰ ਲਗਾਉਣ ਤੋਂ ਪਰਹੇਜ਼ ਕਰਨ ਅਤੇ ਲੰਗਰ ਬਣਾਉਣ ਸਮੇਂ ਕਾਫੀ ਜ਼ਿਆਦਾ ਸਾਫ਼ ਸਫਾਈ ਦਾ ਧਿਆਨ ਵੀ ਰੱਖਿਆ ਜਾਵੇ।
ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸੀਆਂ ਨੇ, ਬਿਲਕੁਲ ਇਹ ਸੱਚ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੀ ਸਵੇਰ ਹੀ ਜਿਹੜੀ ਹੈ ਫਾਸਟ food ਤੋਂ ਹੁੰਦੀ ਹੈ। ਅਸੀਂ ਦਿਨ ਦੇ ਵਿੱਚ ਵੀ ਸਾਰਾ ਦਿਨ ਫਾਸਟ food ਖਾਂਦੇ ਹਾਂ, ਕਦੇ ਅਸੀਂ ਪੈਕੇਟ ਵਾਲੀਆਂ ਚੀਜ਼ਾਂ ਵੀ ਖਾ ਲੈਂਦੇ ਹਾਂ, ਕਦੇ ਅਸੀਂ ਬਰਗਰ ਮੰਗਾ ਲੈਂਦੇ ਹਾਂ, ਕਦੇ ਪੀਜ਼ੇ ਮੰਗਾ ਲੈਂਦੇ ਹਾਂ। ਕਿਸੇ ਦਾ ਬਰਥਡੇ ਆ, ਅਸੀਂ ਸੋਚਦੇ ਹਾਂ ਕਿ ਅੱਜ ਤਾਂ ਵੱਡੇ ਰੈਸਟੋਰੈਂਟ ਦੇ ਵਿੱਚੋਂ ਫਾਸਟ food, ਜੰਕ food ਮੰਗਾਵਾਂਗੇ ਤੇ ਵੱਡੀ ਪਾਰਟੀ ਕਰਾਂਗੇ, ਪਰ ਉਸ ਪਾਰਟੀ ਨੇ ਤੁਹਾਡੇ ਪੇਟ ਦਾ, ਤੁਹਾਡੀ ਸਿਹਤ ਦਾ, ਤੁਹਾਡੇ ਸਰੀਰ ਦਾ ਉਹ ਹਾਲ ਕਰਨਾ ਹੈ ਜਿਸ ਦੀ ਭਰਪਾਈ ਅਗਲੇ ਕਈ ਸਾਲਾਂ ਤੱਕ ਨਹੀਂ ਹੋ ਸਕੇਗੀ। ਇਸ ਕਰਕੇ ਜਿੰਨਾ ਹੋ ਸਕਦਾ ਹੈ ਤੁਸੀਂ ਫਾਸਟ food ਨੂੰ ਘਟਾ ਦੇਵੋ। ਕੋਸ਼ਿਸ਼ ਕਰੋ ਕਿ ਤੁਸੀਂ ਖੁਦ ਆਪਣੇ ਹੱਥਾਂ ਦੇ ਨਾਲ ਕੋਈ ਮਜ਼ੇਦਾਰ ਚੀਜ਼ ਬਣਾ ਕੇ ਖਾ ਸਕਦੇ ਹੋ। ਜ਼ਰੂਰੀ ਤਾਂ ਨਹੀਂ ਕਿ ਅਸੀਂ ਹਰ ਚੀਜ਼ ਬਾਹਰੋਂ ਮੰਗਵਾਉਣੀ ਹੈ। ਥੋੜ੍ਹੀ ਜਿਹੀ ਹਿੰਮਤ ਕਰੋ, ਆਪਣੇ ਖਾਣੇ ਨੂੰ ਖੁਦ ਬਣਾਉਣਾ ਸਿੱਖੋ ਤੇ ਆਪ ਹੀ ਬਣਾ ਲਵੋ, ਤਾਂ ਜੋ ਤੁਹਾਡੀ ਸਿਹਤ ਬਿਲਕੁਲ ਹੀ ਤੰਦਰੁਸਤ ਰਹਿ ਸਕੇ।